ਮੈਸੇਜ ਇਹ ਕਿ ਨੌਜਵਾਨ ਨਸ਼ੇ ਛੱਡਣ ਅਤੇ ਗੁਰੂ ਦੇ ਲੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗੁਰੇਜ਼ ਕਰਨ। ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ, ਭਾਈ ਸਾਹਿਬ ਦੀ ਕਿਰਦਾਰ ਕੁਸ਼ੀ ਕਰਦਾ ਹੈ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈਸੇ ਹੈਗੇ ਤੇ ਕੋਈ ਨਹੀਂ, ਚੈੱਕ ਕੱਟ ਕੇ ਦੇ ਦਿਆਂਗੇ।
ਵੀਡੀਓ ਧਿਆਨ ਦੇ ਨਾਲ ਸੁਣਨਾ। ਗੱਲਬਾਤ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਵੱਡੀ ਖਬਰ ਆ, ਉਹਦੇ ਬਾਬਤ ਗੱਲਬਾਤ ਕਰਾਂਗੇ। ਧਿਆਨ ਦੇ ਨਾਲ ਸੁਣਨਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਭਾਈ amaritpalsingh dibrugarh jail ਦੇ ਵਿੱਚ ਹੀ ਹਜੇ ਬੰਦ ਆ। ਉਹਨਾਂ ਉੱਪਰ ਜਿਹੜਾ NSA ਲੱਗਿਆ ਹੈਗਾ ਤੀਸਰੀ ਵਾਰ, ਤੇ ਬਾਕੀ ਸਿੰਘ ਨੇ ਜਿਹੜੇ ਉਹ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ 9 ਸਿੰਘ ਲਿਆਂਦੇ ਨੇ, ਬਠਿੰਡਾ ਜੇਲ੍ਹ ਦੇ ਵਿੱਚ ਲਿਆਂਦੇ ਨੇ। ਇਸ ਤੋਂ ਪਹਿਲਾਂ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ 35 ਤੋਂ 40 ਸਿੰਘ ਦੱਸੇ ਜਾ ਰਹੇ ਨੇ ਕਿ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਵਹੀਰ ਦੇ ਵਿੱਚ ਚੱਲਦੇ ਸੀ। ਜਾਣੀ ਕਿ ਸਾਰਿਆਂ ਨੂੰ ਇੱਕੇ ਰੱਸੇ ਮੜ੍ਹ ਦਿੱਤਾ, ਸਾਰਿਆਂ ਨੂੰ ਜਿਹੜਾ ਕਿ ਉਹਨਾਂ ਉੱਤੇ ਇਹੋ ਜਿਹਾ ਕਾਨੂੰਨ ਥੋਪ ਕੇ ਉਹ ਜਿਹੜਾ ਗੰਦੀਆਂ ਸਰਕਾਰਾਂ ਨੇ ਹਮੇਸ਼ਾ ਲਈ ਉਹਨਾਂ ਨੂੰ ਬੰਦ ਕਰ ਦਿੱਤਾ। ਤੀਜਾ ਸਾਲ ਚੜ੍ਹ ਚੁੱਕਿਆ ਗਾ, ਤੀਜਾ ਸਾਲ ਜਿਹੜਾ ਲੱਗ ਚੁੱਕਿਆ ਗਾ, ਪਰ ਅਜੇ ਤੱਕ ਕਿਸੇ ਨੂੰ ਕੋਈ ਰਾਹਤ ਨਜ਼ਰ ਨਹੀਂ ਆ ਰਹੀ। ਅੱਜ ਬਠਿੰਡਾ ਜੇਲ੍ਹ ਦੇ ਕੇਂਦਰੀ ਜੇਲ੍ਹ ਬਠਿੰਡਾ ਦੇ ਵਿੱਚੋਂ ਪ੍ਰਧਾਨ ਮੰਤਰੀ ਬਾਜੇਕੇ ਨੂੰ ਉਹਨਾਂ ਦਾ ਮੈਡੀਕਲ ਚੈੱਕਅਪ ਕਰਾਉਣ ਦੇ ਲਈ ਹਸਪਤਾਲ ਦੇ ਵਿੱਚ ਲਿਆਂਦਾ ਸੀ। ਤੇ ਪਹਿਲਾਂ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾ ਦਿੰਦੇ ਆ, ਫਿਰ ਆਪਾਂ ਮਜੀਠੀਏ ਬਾਰੇ ਗੱਲਬਾਤ ਕਰਨੀ ਆ, ਜਿਹੜਾ ਕਿ ਚਿੱਟੇ ਦਾ ਸੌਦਾਗਰ ਆ, ਜਿਹਨੇ ਕਿ ਚਿੱਟਾ ਪੰਜਾਬ ਦੇ ਵਿੱਚ ਬੀਜਿਆ, ਪੰਜਾਬ ਦੇ ਵਿੱਚ ਕੰਡੇ ਬੀਜਣ ਵਾਲਾ, ਜਿਹੜਾ ਕਿ ਭੋਲਾ ਕਹਿ ਰਿਹਾ ਹੈਗਾ, ਬਹੁਤ ਡਰੱਗੀ ਜਿਹੜਾ ਕਰੋੜੀ ਆ ਭੋਲਾ, ਜਗਦੀਸ਼ ਭੋਲਾ। ਤੇ ਜਾਣੀ ਕਿ ਬੜੇ ਬੜੇ ਨਾਂ ਲੈ ਚੁੱਕੇ ਨੇ, ਕੇਜਰੀਵਾਲ ਲੈ ਚੁੱਕਿਆ ਗਾ, ਭਗਵੰਤ ਮਾਨ ਜਿਹੜਾ ਨਾਮ ਲੈ ਚੁੱਕਿਆ ਗਾ। ਤੇ ਤੀਸਰੀ ਗੱਲ ਜਿਹੜਾ ਪ੍ਰਤਾਪ ਸਿੰਘ ਬਾਜਵਾ ਨੇ ਅੱਜ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਇੱਕ ਮੁੱਦੇ ਨੂੰ ਬੋਲਦੇ ਕਿਹਾ, ਉਹਨੇ ਚਿੰਤਾ ਜਿਹੜੀ ਆ ਉਹ ਪ੍ਰਗਟਾਈ ਆ ਕਿ ਜੇਕਰ ਅਸੀਂ ਅੱਜ ਸਾਰੇ ਇਕੱਠੇ ਹੁੰਦੇ ਤਾਂ ਖਾਲਸਾ ਰਾਜ ਹੋਣਾ ਸੀ। ਇਹ ਪ੍ਰਤਾਪ ਸਿੰਘ ਬਾਜਵੇ ਦਾ ਜਿਹੜਾ ਵੱਡਾ ਬਿਆਨ ਦਿੱਤਾ ਉਹਨਾਂ ਨੇ ਕਿ ਖਾਲਸੇ ਦਾ ਰਾਜ ਹੁੰਦਾ ਜੇਕਰ ਅਸੀਂ ਸਾਰੇ ਇਕੱਠੇ ਹੁੰਦੇ। ਪਾਣੀਆਂ ਦੇ ਮੁੱਦੇ ਉੱਤੇ ਅੱਜ ਬੇਸ਼ੱਕ ਸਾਰੇ ਇਕੱਠੇ ਨੇ, ਪਰ ਵਿਧਾਨ ਸਭਾ ਦੇ ਵਿੱਚ ਉਹੀ ਕੁਝ ਹੋਇਆ ਕਿ ਲੜਾਈ, ਇੱਕ ਦੂਜੇ ਉੱਤੇ ਚਿੱਕੜ ਸੁੱਟਿਆ ਜੀ, ਉਹਨੇ ਐਂ ਕਰ ਦਿੱਤਾ, ਉਹਨੇ ਐਂ ਕਰ ਦਿੱਤਾ। ਇਹ ਤਾਂ ਸਾਰੇ ਲੋਕ ਜਾਣਦੇ ਕਿ ਕਿਹਨੇ ਕੀ ਕੀਤਾ।
ਇਹ ਤਾਂ ਕੋਈ ਸਾਰਿਆਂ ਨੂੰ ਭਲੀ ਭਾਂਤ ਪਤਾ ਗਾ, ਜੇਕਰ ਉਹਨਾਂ ਨੇ ਗਲਤੀਆਂ ਕੀਤੀਆਂ ਸੀ, ਕਾਂਗਰਸ ਨੇ ਕੀਤੀਆਂ ਸੀ, ਅਕਾਲੀਆਂ ਨੇ ਕੀਤੀਆਂ ਸੀ, ਇਸ ਕਰਕੇ ਤਾਂ ਜਿਹੜਾ ਬਦਲਾਅ ਲਿਆਂਦਾ ਸੀ, ਪਰ ਬਦਲਾਅ ਜਿਹੜਾ ਬੌਂਦਲ ਗਿਆ। ਅੱਜ ਆਪਣੇ ਆਪ ਨੂੰ ਬਹੁਤ ਜਿਹੜਾ ਕਿ ਸੱਚੇ ਸੁੱਚੇ ਦੱਸਦੇ ਆ। ਇਹ ਸਾਰਿਆਂ ਨੂੰ ਪਤਾ ਕਿ ਭਾਈ ਤੁਸੀਂ ਕਿੰਨੇ ਕੁ ਪਾਣੀ ਵਿੱਚੋਂ। ਦੂਜੇ ਨੇ ਗਲਤੀਆਂ ਕੱਢਣੀਆਂ ਸੌਖੀਆਂ ਹੁੰਦੀਆਂ, ਜਦੋਂ ਆਪ ਤੇ ਬਿਪਤਾ ਪੈਂਦੀ ਆ, ਜਦੋਂ ਆਪ ਦੀਆਂ ਕਹੀਆਂ ਗੱਲਾਂ, ਉਹੀ ਲੋਕ ਤੁਹਾਡੀਆਂ ਜਿਹੜੀਆਂ ਗੱਲਾਂ ਕਹੀਆਂ ਹੁੰਦੀਆਂ ਨੇ, ਉਹ ਜਿਹੜਾ ਸੋਸ਼ਲ ਮੀਡੀਆ ਤੇ ਪਈਆਂ ਨੇ ਤੇ ਚੱਕ ਚੱਕ ਤੁਹਾਡੇ ਮੂਹਰੇ ਲਿਆਉਂਦੇ ਆ, ਤੇ ਫਿਰ ਤੁਹਾਡੀ ਬੇਸ਼ਰਮੀ ਦੀ ਕੋਈ ਹੱਦ ਨਹੀਂ ਰਹਿ ਜਾਂਦੀ, ਫਿਰ ਤੁਸੀਂ ਟਾਲ ਮਟੋਲ ਕਰਦੇ ਹੋ। ਪਹਿਲਾਂ ਤੁਹਾਨੂੰ ਮੈਂ ਪ੍ਰਧਾਨ ਮੰਤਰੀ ਬਾਜੇਕੇ ਦੀ ਵੀਡੀਓ ਸੁਣਾਉਣਾ ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ। ਬੜੇ ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਣਾ, ਆਪਣੇ ਕਮੈਂਟ ਜ਼ਰੂਰ ਜ਼ਰੂਰ ਲਿਖਣੇ ਨੇ, ਕਿਉਂਕਿ ਅੱਜ ਜੋ ਹਾਲਾਤ ਨੇ ਪੰਜਾਬ ਦੇ, ਉਹਨਾਂ ਹਾਲਾਤਾਂ ਨੂੰ ਵੀ ਆਪਾਂ ਭਾਵਾਂਗੇ ਤੇ ਜੋ ਅੱਜ ਪਾਕਿਸਤਾਨ ਤੇ ਭਾਰਤ ਦੀ ਜੰਗ ਵਿਚਾਲੇ ਜੋ ਕੁਝ ਹੋ ਰਿਹਾ, ਉਸ ਦੇ ਬਾਅਦ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਪ੍ਰਧਾਨ ਮੰਤਰੀ ਬਾਜੇਕੇ ਦੀ ਵੀਡੀਓ ਸੁਣੋ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ। ਤੇ ਭਾਰਤ ਵਿਚਾਲੇ ਜੋ ਪਾਕਿਸਤਾਨ ਵੱਲ ਤਣਾਅ ਵਧਿਆ ਹੋਇਆ, ਉਸ ਨੂੰ ਲੈ ਕੇ ਗੁਰਪਤਵੰਤ ਸਿੰਘ ਪੰਨੂ ਦਾ ਇੱਕ ਜਿਹੜਾ ਬਿਆਨ ਆਇਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਗੁਰਪਤਵੰਤ ਸਿੰਘ ਪੰਨੂ ਵੱਲੋਂ ਜਿਹੜਾ ਭਾਰਤ ਨੂੰ ਫੇਰ ਲਲਕਾਰਿਆ ਗਿਆ, ਉਹਨੇ ਜੋ ਫੌਜ ਨੂੰ ਚੇਤਾਵਨੀ ਦਿੱਤੀ ਆ, ਜੋ ਭਾਰਤ ਨੂੰ ਚੇਤਾਵਨੀ ਦਿੱਤੀ ਆ, ਪਹਿਲਾਂ ਬਿਆਨ ਸੁਣੋ।
ਉਲਟੇ ਬਿਆਨ ਦਿੰਦਾ ਹੈ। 2027 ਭਾਈ ਸਾਹਿਬ ਦੀ ਵੱਡੇ ਪੱਧਰ ਤੇ ਸਰਕਾਰ ਬਣਾਵਾਂਗੇ ਤੇ ਮਹਾਰਾਜ ਗੁਰੂ ਕਰੇ ਕਿਰਪਾ।
ਬਾਬਾ ਜੀ, ਕੀ ਕਹਿਣਾ ਚਾਹੋਗੇ? ਮੈਡੀਕਲ ਬਾਬਾ ਜੀ, ਮੈਡੀਕਲ ਕੀ ਕਹਿਣਾ ਚਾਹੋਗੇ ਬਾਬਾ ਜੀ?
ਮੈਡੀਕਲ ਠੀਕ।
ਭੁੱਖ ਹੜਤਾਲ ਵੀ ਕੀਤੀ ਗਈ ਸੀ ਤੁਹਾਡੇ ਵੱਲੋਂ।
ਬਸ ਠੀਕ ਹੈ, ਠੀਕ ਹੈ, ਸਾਰਾ ਕੁਝ ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ।
ਨਹੀਂ, ਤੁਹਾਡੇ ਵੱਲੋਂ ਭੁੱਖ ਹੜਤਾਲ ਵੀ ਕੀਤੀ ਗਈ।
ਬਸ ਉਹ ਸਾਰਾ ਕੁਝ ਠੀਕ ਹੋ ਗਿਆ, ਚੜ੍ਹਦੀ ਕਲਾ, ਗੁਰੂ ਘਰ ਦੀ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਬਸ ਸਿੱਖ ਕੌਮ ਨੂੰ ਇਹ ਮੈਸੇਜ ਹੈ ਕਿ ਨੌਜਵਾਨ ਨਸ਼ੇ ਛੱਡਣ ਅਤੇ ਗੁਰੂ ਦੇ ਲੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗੁਰੇਜ਼ ਕਰਨ। ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ, ਭਾਈ ਸਾਹਿਬ ਦੀ ਕਿਰਦਾਰ ਕੁਸ਼ੀ ਕਰਦਾ ਹੈ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈਸੇ ਹੈਗੇ ਤੇ ਕੋਈ ਨਹੀਂ, ਚੈੱਕ ਕੱਟ ਕੇ ਦੇ ਦਿਆਂਗੇ, ਇਲਾਜ ਕਰਾਵੇ ਆਪਦਾ। ਧੰਨਵਾਦ।
ਇਹ ਸਨ ਪ੍ਰਧਾਨ ਮੰਤਰੀ ਬਾਜੇਕੇ, ਕਹਿੰਦਾ ਮਜੀਠੀਏ ਨੂੰ ਇਲਾਜ ਕਰਾਉਣਾ ਚਾਹੀਦਾ ਆਪਦਾ, ਜੇ ਨਹੀਂ ਰੁਪਈਏ ਤਾਂ ਚੈੱਕ ਕੱਟ ਕੇ ਦੇ ਦਿੰਦੇ ਆ। ਭਾਈ ਰੁਪਈਆ ਉਹਦੇ ਕੋਲੇ ਬਥੇਰਾ ਗਾ। ਮਜੀਠੀਏ ਨੇ 25 ਸਾਲ ਰਾਜ ਭੋਗਿਆ ਗਾ, ਸਭ ਕੁਛ ਆ ਉਹਦੇ ਕੋਲ ਆ।
ਪਰ ਠੀਕ ਆ ਕਿ ਉਹ ਮਸਤ ਹੋਇਆਗਾ, ਮਸਤਪਣੇ ਦੇ ਵਿੱਚ ਆ ਕੇ ਸਿਰਫ ਆਪਣੇ ਵੋਟਾਂ ਦੀ ਖਾਤਰ ਇਹ ਜਿਹੜਾ ਦੂਸ਼ਣਬਾਜ਼ੀ ਕਰ ਰਹੇ ਆ, ਹੋਰ ਕੁਝ ਨਹੀਂ, ਇਹ ਸਟੰਟਬਾਜ਼ੀ ਕਰ ਰਹੇ ਨੇ ਨੇਤਾ। 2027 ਦੇ ਇਲੈਕਸ਼ਨ ਦੇ ਵਿੱਚ ਜਿਸ ਤਰ੍ਹਾਂ ਹੁਣ ਪ੍ਰਧਾਨ ਮੰਤਰੀ ਬਾਜੇਕੇ ਨੇ ਕਿਹਾ ਕਿ 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾਵਾਂਗੇ, ਤਾਂ ਇਸੇ ਗੱਲ ਤੋਂ ਡਰ ਆ ਭਾਈ, ਇਸੇ ਗੱਲ ਤੋਂ ਰੌਲਾ ਗਾ ਸਾਰਾ। ਆਹੀ ਗੱਲਾਂ ਲੈ ਕੇ ਜਿਹੜਾ ਮਜੀਠੀਆ ਭੁੱਬਾਂ ਮਾਰ ਮਾਰ ਰੋਂਦਾ ਗਾ, ਹੋਰ ਕੋਈ ਗੱਲ ਨਹੀਂ। ਤੇ ਜੇਕਰ ਤੁਸੀਂ ਅੱਜ ਇਹ ਐਲਾਨ ਕਰ ਦੇਵੇ ਪਾਰਟੀ ਕਿ ਅਸੀਂ ਲੜਦੇ ਨਹੀਂ, ਤਾਂ ਮਜੀਠੀਆ ਖੁਸ਼ ਆ, ਮਜੀਠੀਆ ਉੱਚੀ ਉੱਚੀ ਛਾਲਾਂ ਮਾਰੂਗਾ, ਚਾਂਭੜਾ ਪਾਊਗਾ, ਬਾਂਦਰ ਵਾਂਗੂ ਨੱਚਦਾ ਦਿਖਾਵਾਂਗੇ ਤੁਹਾਨੂੰ, ਤੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਦੀ ਸਿਫਤ ਕਰਦੇ ਦਿਖਾਵਾਂਗੇ। ਇਹ ਲੋਕਾਂ ਨੂੰ ਉਦੋਂ ਹੱਥਾਂ ਪੈਰਾਂ ਦੀ ਪੈਂਦੀ ਆ ਜਦੋਂ ਇਹਨਾਂ ਨੂੰ ਪਤਾ ਲੱਗੇ ਕਿ ਸਾਡੇ ਬਰੋਬਰ ਆ ਖੜੇ ਇਹ, ਕਿ ਸਾਨੂੰ ਪਹਿਲਾਂ ਇੱਕ ਸੀਟ ਆਈ ਆ ਤੇ ਹੁਣ ਇੱਕ ਵੀ ਨਹੀਂ ਆਉਣੀ, ਇਹਨਾਂ ਨੂੰ ਡਰ ਇਹ ਸਤਾ ਰਿਹਾ। ਤੇ ਅਗਲਾ ਜਿਹੜੀ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਆ।
ਕਤਰਾ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣ ਦੇ ਲਈ ਲੱਗੇਗਾ। ਅਸੀਂ ਸਾਥ ਦਿਆਂਗੇ ਪਾਕਿਸਤਾਨ ਦੀਆਂ ਫੌਜਾਂ ਦਾ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣ ਦੇ ਲਈ। ਜੰਗ ਦੇ ਮੈਦਾਨਾਂ ਚੋਂ ਜਨਮ ਲੈਂਦੇ ਐ ਨਵੇਂ ਦੇਸ਼ ਤੇ ਖਾਲਿਸਤਾਨ ਬਣੇਗਾ, ਇਸ ਜੰਗ ਚੋਂ ਨਿਕਲ ਕੇ ਆਏਗਾ। Hindon Air Force Station, Pathankot Air Force Station, ਸਿੱਖ ਫੌਜੀਓ, ਅੱਜ ਤੁਹਾਡੇ ਕੋਲ ਸਮਾਂ ਹੈ। 175 ਸਾਲ ਦੀ ਗੁਲਾਮੀ ਤੁਸੀਂ ਕਰ ਰਹੇ ਹੋ, ਪਹਿਲਾਂ ਬ੍ਰਿਟਿਸ਼ ਦੀ, ਅੱਜ ਇਸ ਹਿੰਦੁਸਤਾਨ ਦੀ। ਇਸ ਹਿੰਦੁਸਤਾਨ ਦੀ ਫੌਜਾਂ ਨੇ ਦਰਬਾਰ ਸਾਹਿਬ ਢਹਿ ਢੇਰੀ ਕੀਤਾ ਤੇ ਤਿਰੰਗਾ ਚੜ੍ਹਾਇਆ ਉੱਥੇ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਸਰੋਵਰ ਖੂਨ ਨਾਲ ਭਰ ਦਿੱਤਾ। ਨਵੰਬਰ 84 ਦੇ ਵਿੱਚ ਸਿੱਖ ਨਸਲਕੁਸ਼ੀ ਕੀਤੀ। ਫੌਜੀਓ, ਤੁਹਾਡੀਆਂ ਲਾਸ਼ਾਂ ਵੀ ਉੱਥੇ ਸੀ, ਜ਼ਿੰਦੇ ਸਾੜ ਦਿੱਤਾ ਤੁਹਾਨੂੰ। ਤੇ ਤੁਹਾਡੀਆਂ ਬੀਬੀਆਂ ਦੀ ਕਤਲ ਗਾਰਤ ਹੀ ਨਹੀਂ ਇਕੱਲੀ ਕੀਤੀ, ਉਹਨਾਂ ਦੀ ਇੱਜ਼ਤ ਲੁੱਟੀ ਗਈ ਤੇ ਵਿਧਵਾ ਕਾਲੋਨੀ ਬਣੀ। ਮੱਥੇ ਤੇ ਕਲੰਕ ਹੈ ਸਿੱਖ ਫੌਜੀਓ ਤੁਹਾਡੇ ਤੇ ਸਾਡੇ ਸਿੱਖ ਬੀਬੀਆਂ ਵੱਲੋਂ। ਸਿੱਖ ਫੌਜੀਓ, ਤੁਸੀਂ ਜਾਸੂਸੀ ਕਰੋ, ਹਥਿਆਰ ਪਾਕਿਸਤਾਨ ਦੇ ਖਿਲਾਫ ਨਹੀਂ ਚੱਲਣਾ ਚਾਹੀਦਾ, ਸਿਰਫ ਪੰਜਾਬ ਦੀ ਆਜ਼ਾਦੀ ਲਈ ਚੱਲਣਾ ਚਾਹੀਦਾ ਹੈ। ਯਾਦ ਰੱਖੋ, ਪਾਕਿਸਤਾਨ ਜ਼ਿੰਦਾਬਾਦ, ਖਾਲਿਸਤਾਨ ਜ਼ਿੰਦਾਬਾਦ।
ਤੁਸੀਂ ਵੀਡੀਓ ਸੁਣ ਕੇ ਹਟੇ ਆ, ਗੁਰਪਤਵੰਤ ਪੰਨੂ ਜੋ ਕਿ ਅਮਰੀਕਾ ਦੇ ਵਿੱਚ ਬੈਠਾ ਵਕੀਲ ਵੀ ਆ, ਇੱਕ ਸੰਸਥਾ ਵੀ ਚਲਾ ਰਿਹਾ, ਉਹਦੇ ਤਹਿਤ ਕਾਫੀ ਲੰਬੇ ਸਮੇਂ ਤੋਂ ਜਿਹੜਾ ਖਾਲਿਸਤਾਨ ਦੀ ਮੰਗ ਵੀ ਕਰ ਰਿਹਾ, ਰੈਫਰੰਡਮ ਲਈ ਵੋਟਾਂ ਦੇ ਤਹਿਤ ਜਿਹੜਾ ਕਿ ਭਾਰਤ ਵੱਲੋਂ ਬੈਨ ਆ, ਇਹਨਾਂ ਤੇ ਜਿਹੜਾ ਬੈਨ ਲੱਗਿਆ ਹੋਇਆਗਾ ਤੇ ਇਹਨਾਂ ਨੂੰ ਇੱਕ ਅੱਤਵਾਦੀ ਘੋਸ਼ਿਤ ਕੀਤਾ ਹੋਇਆਗਾ ਮੋਦੀ ਸਰਕਾਰ ਵੱਲੋਂ।
ਪਰ ਹੁਣ ਜੋ ਗੁਰਪਤਵੰਤ ਸਿੰਘ ਪੰਨੂ ਵੱਲੋਂ ਜਿਹੜਾ ਕਿ ਇੱਕ ਮੋਦੀ ਨੂੰ ਵੰਗਾਰਿਆ ਗਿਆ, ਸਰਕਾਰ ਨੂੰ ਵੰਗਾਰਿਆ ਗਿਆ ਤੇ ਫੌਜੀਆਂ ਨੂੰ ਵੀ ਜਿਹੜੀ ਜੋ ਕਿਹਾ ਕਿ ਜਿਹੜਾ ਪਾਕਿਸਤਾਨ ਉੱਤੇ ਹਮਲਾ ਨਾ ਕੀਤਾ ਜਾਵੇ, ਜਿਹੜੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਨੇ ਜੋ ਤੁਸੀਂ ਸੁਣ ਰਹੇ ਹੋ, ਤੁਹਾਡੀ ਇਹਦੇ ਮੁਤਾਬਕ ਕੀ ਰਾਏ ਆ ਕਿ ਜੋ ਗੁਰਪਤਵੰਤ ਪੰਨੂ ਆ ਜਿਹੜਾ ਉਹ ਸਹੀ ਕਹਿ ਰਿਹਾ, ਕੀ ਕਹਿ ਰਿਹਾ, ਉਹਦੇ ਨਜ਼ਰਾਂ ਦੇ ਵਿੱਚ ਤੁਸੀਂ ਕਿਵੇਂ ਉਹਨੂੰ ਦੇਖਦੇ ਹੋ? ਕਿਉਂਕਿ ਹਮੇਸ਼ਾ ਜਿਹੜਾ ਹੈਗਾ ਲੋਕਾਂ ਵੱਲੋਂ ਕਿਹਾ ਜਾਂਦਾ ਹੈਗਾ ਕਿ ਕੁਝ ਸ਼ਰਾਰਤੀ ਤੱਥ ਨੇ ਜਿਹੜੇ ਜਿਹੜਾ ਸ਼ਰਾਰਤੀ ਮਾਹੌਲ ਵਿਗਾੜਨਾ ਚਾਹੁੰਦੇ ਆ, ਤੇ ਇਹ ਦੋਸ਼ ਜਿਹੜਾ ਗੁਰਪਤਵੰਤ ਪੰਨੂ ਤੇ ਵੀ ਲੱਗਦੇ ਨੇ ਕਿ ਪੰਜਾਬ ਦੇ ਅੰਦਰ, ਹਿੰਦੁਸਤਾਨ ਦੇ ਅੰਦਰ, ਭਾਰਤ ਦੇ ਅੰਦਰ ਦਹਿਸ਼ਤਗਰਦੀ ਮਚਾਉਣਾ ਚਾਹੁੰਦਾ ਹੈਗਾ, ਮਾਹੌਲ ਖਰਾਬ ਕਰਨਾ ਚਾਹੁੰਦਾ ਹੈਗਾ। ਕਿਉਂਕਿ ਜਿਸ ਤਰ੍ਹਾਂ ਅੱਜ ਸਿੱਖ ਫੌਜੀਆਂ ਨੂੰ ਕਹਿ ਰਿਹਾ ਕਿ ਨਵੰਬਰ 1984 ਦੇ ਵਿੱਚ ਹਮਲਾ ਕੀਤਾ ਭਾਰਤ ਸਰਕਾਰ ਵੱਲੋਂ, ਭਾਰਤੀਆਂ ਫੌਜਾਂ ਵੱਲੋਂ, ਤੇ ਉਸ ਦੇ ਲਈ ਅੱਜ ਜਿਹੜਾ ਕਿ ਫੌਜੀਆਂ ਨੂੰ ਦੱਸਿਆ ਕਿ ਤੁਸੀਂ ਕੀ ਕਰੋ ਤੇ ਕੀ ਕਰਨਾ ਤੁਹਾਨੂੰ ਚਾਹੀਦਾ। ਬੇਸ਼ੱਕ ਇਸ ਦੇ ਬਿਆਨ ਨੂੰ ਜਿਹੜਾ ਕਿ ਹੁਣ ਖਾਸੀ ਅਹਿਮੀਅਤ ਨਹੀਂ ਦਿੱਤੀ ਜਾਂਦੀ, ਕਿਉਂਕਿ ਅਨੇਕਾਂ ਵਾਰੀ ਜਿਹੜੇ ਬਿਆਨ ਨੇ, ਇਹ ਦੱਸਿਆ ਜਾ ਰਿਹਾ ਕਿ ਗੁਰਪਤਵੰਤ ਪੰਨੂ ਹਮੇਸ਼ਾ ਜਿਹੜਾ ਆਪਣੇ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ, ਬਿਆਨ ਤਾਂ ਦੇ ਦਿੰਦਾ, ਪਰ ਜੋ ਲੋਕਾਂ ਦੇ ਨਾਲ ਵਾਅਦੇ ਕਰਦਾ, ਲੋਕਾਂ ਨੂੰ ਰੁਪਈਏ ਕਹਿੰਦਾ ਹੈਗਾ ਮੈਂ ਰੁਪਈਏ ਦੇ ਦੂੰ, ਇੰਨੇ ਦੇ ਦੂੰ, ਪਰ ਕਿਸੇ ਅੱਜ ਨੌਜਵਾਨਾਂ ਨੂੰ, ਅਨੇਕਾਂ ਮੁੰਡੇ ਨੌਜਵਾਨ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਪਰ ਕਿਸੇ ਦੀ ਸਾਰ ਨਹੀਂ ਲਈ ਜਾਂਦੀ। ਇਹ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਵਿਦੇਸ਼ ਦੀ ਧਰਤੀ ਤੋਂ ਬੈਠ ਕੇ ਬਾਹਰ ਗੱਲਾਂ ਕਰਨੀਆਂ ਸੌਖੀਆਂ ਨੇ, ਪਰ ਗਰਾਊਂਡ ਲੈਵਲ ਤੇ ਆ ਕੇ ਗੱਲਾਂ ਕਰਨੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ। ਇਸ ਬਿਆਨ ਬਾਰੇ ਤੁਸੀਂ ਕੀ ਚਾਹੁੰਦੇ ਹੋ, ਕੀ ਤੁਹਾਡੀ ਰਾਏ ਆ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ। ਦੂਸਰਾ, ਜੋ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਪ੍ਰਧਾਨ ਮੰਤਰੀ ਬਾਜੇਕੇ ਨੇ ਗੱਲਾਂ ਕਹੀਆਂ ਨੇ ਜਾਂ ਮਜੀਠੀਏ ਬਾਰੇ ਗੱਲਾਂ ਕਹੀਆਂ ਨੇ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਮਜੀਠੀ ਦਾ ਹੁਣ ਸੱਚ ਬਾਹਰ ਆ ਗਿਆ ਕਿ ਮਜੀਠੀ ਨੇ ਜੋ ਇਲਜ਼ਾਮ ਪ੍ਰਧਾਨ ਮੰਤਰੀ ਬਾਜੇਕੇ ਤੇ ਲਾਏ ਸੀ ਕਿ ਜੀ ਇਹਨਾਂ ਦੇ ਫੁੱਟ ਪੈ ਗਈ, ਇਹ ਲੜ ਪਏ ਜੀ, ਇਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਸ ਤਰ੍ਹਾਂ ਕਹਿੰਦਾ, ਉਸ ਤਰ੍ਹਾਂ ਕਹਿੰਦਾ। ਅੱਜ ਮੈਂ ਕਹਿੰਦਾ ਕਿ ਮਜੀਠੀ ਦੇ ਮੂੰਹ ਤੇ ਇੱਕ ਚਪੇੜ ਮਾਰੀ ਆ ਪ੍ਰਧਾਨ ਮੰਤਰੀ ਬਾਜੇਕੇ ਨੇ ਆਪਣੀਆਂ ਗੱਲਾਂ ਰਾਹੀਂ। ਉਹਨਾਂ ਨੇ ਇੱਕ ਵੱਡਾ ਬਿਆਨ ਦੇ ਦਿੱਤਾ ਕਿ ਭਾਈ ਮਜੀਠੀ ਦੀਆਂ ਗੱਲਾਂ ਵਿੱਚ ਨਾ ਆਓ, ਮਜੀਠੀ ਦਾ ਹਿੱਲਿਆ ਫਿਰਦਾ ਦਿਮਾਗ, ਉਹਦਾ ਇਲਾਜ ਕਰਾਓ, ਉਹਨੂੰ ਚੈੱਕ ਚੁੱਕ ਕੱਟ ਕੇ ਅਸੀਂ ਦੇ ਦਿੰਦੇ ਹਾਂ। ਇਸ ਕਰਕੇ ਜਿਹੜਾ ਮਜੀਠੀ ਨੂੰ ਵੀ ਹੁਣ ਸਮਝ ਲੈਣਾ ਚਾਹੀਦਾ ਕਿ ਹਰ ਇੱਕ ਬੱਚਾ ਬੱਚਾ ਜਾਣਦਾ ਕਿ ਭਾਈ ਤੁਸੀਂ ਕਿਵੇਂ ਰਾਜਨੀਤੀ ਕਰਦੇ ਹੋ।
ਕਿਵੇਂ ਤੁਸੀਂ ਰਾਜਨੀਤੀ ਤੁਹਾਡੇ ਪੁਰਖਿਆਂ ਨੇ ਕੀਤੀ ਆ ਕਿ ਲੋਕਾਂ ਦੇ ਪੁੱਤ ਮਰਵਾ ਕੇ, ਬਰਗਾੜੀ ਵਰਗੇ ਜਿਹੜਾ ਕਾਂਡ ਕਰਵਾ ਕੇ ਜਿਹੜਾ ਤੁਸੀਂ ਅਜੇ ਵੀ ਨਹੀਂ ਸਾਹ ਲੈਂਦੇ। 78 ਦੇ ਵਿੱਚ 13 ਸਿੰਘ ਮਾਰੇ ਗਏ ਤੇ 78 ਜਣੀ ਜ਼ਖਮੀ ਕਰ ਦਿੱਤੇ। ਉੱਥੋਂ ਅੱਗ ਝੁਲਸਦੀ ਝੁਲਸਦੀ ਆ ਕੇ 2025 ਆ ਗਿਆ, ਚੜ੍ਹ ਚੁੱਕਿਆ ਗਾ। ਤੁਸੀਂ ਇਸ ਤੋਂ ਪਹਿਲਾਂ ਜੋ ਕੁਝ ਕੀਤਾ ਉਹ ਲੋਕ ਤੁਹਾਡੇ ਸਾਹਮਣੇ ਹਰ ਇੱਕ ਜਾਣਦਾ ਬੱਚਾ ਬੱਚਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਆਪਣੇ ਕਮੈਂਟ ਜਿਹੜੇ ਲਿਖਣੇ ਜ਼ਰੂਰ ਲਿਖਣੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।